ਦੋਸਤੋ, ਇੱਕ ਲੰਮੀ ਉਡੀਕ ਤੋਂ ਬਾਅਦ ਫਾਈਨਲੀ ਸਿੱਧੂ ਮੂਸੇਵਾਲੇ ਦਾ ਗਾਣਾ ਅਨਾਉਂਸ ਕਰ ਦਿੱਤਾ ਗਿਆ ਹੈ, ਜੋ ਕਿ ਬਹੁਤ ਜਲਦੀ ਮੂਸੇਵਾਲਾ ਦੇ ਫੈਨਸ ਦੀ ਹਾਜ਼ਰੀ ਵਿੱਚ ਡ੍ਰੌਪ ਕਰ ਦਿੱਤਾ ਜਾਵੇਗਾ ਤੇ ਅੱਜ ਹੀ ਸਿੱਧੂ ਮੂਸੇਵਾਲਾ ਦੀ ਟੀਮ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ। ਦੋਸਤੋ, ਭਾਵੇਂ ਹੀ ਸਿੱਧੂ ਨੂੰ ਸਰੀਰਕ ਤੌਰ ਤੇ ਮਾਰ ਦਿੱਤਾ ਗਿਆ ਹੈ, ਪਰ ਉਸ ਦੇ ਚਾਹਣ ਵਾਲੇ ਅੱਜ ਵੀ ਉਸ ਨੂੰ ਓਨਾ ਹੀ ਪਿਆਰ ਕਰਦੇ ਹਨ ਜਿੰਨਾ ਜਿਉਂਦੇ ਜੀ, ਤੇ ਮੂਸੇਵਾਲੇ ਦੇ ਗਾਣਿਆਂ ਨੂੰ ਲੈ ਕੇ ਓਨੇ ਐਕਸਾਈਟਡ ਨੇ। ਤੇ ਫਾਈਨਲੀ ਹੀ ਇੱਕ ਵੱਡੀ ਉਡੀਕ ਤੋਂ ਬਾਅਦ ਇੱਕ ਹੋਰ ਲੇਟੈਸਟ Song release ਹੋਣ ਜਾ ਰਿਹਾ ਹੈ। ਤੇ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਕਿ ਹਰ ਵਾਰ ਦੀ ਤਰ੍ਹਾਂ ਸਿੱਧੂ ਦਾ ਗਾਣਾ ਇੰਡਸਟਰੀ ਵਿੱਚ ਕਈ ਬਹੁਤ ਵੱਡੇ ਬ੍ਰੇਕ ਕਰੂਗਾ। ਤੇ ਦੋਸਤੋ, ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ ਇਸ ਗਾਣੇ ਦੀਆਂ ਕਈ ਲਾਈਨਾਂ YouTube ਤੇ ਲੀਕ ਵੀ ਹੋ ਗਈਆਂ ਨੇ। ਤੇ ਜੇਕਰ ਇਸ ਗਾਣੇ ਦੇ ਨਾਮ ਦੀ ਗੱਲ ਕਰੀ ਜਾਵੇ, ਡਿਲਮਾ, ਜਿਹਨੂੰ ਕਿ ਆਪਾਂ ਯੂਕੇ ਵਾਲੀ ਦੇ ਨਾਮ ਨਾਲ ਵੀ ਜਾਣਦੇ ਹਾਂ, ਤੇ ਸਿੱਧੂ ਦਾ ਗਾਣਾ ਇਸੇ ਮਹੀਨੇ ਦੇ ਪਹਿਲੇ ਹਫ਼ਤੇ ਡ੍ਰੌਪ ਕਰ ਦਿੱਤਾ ਜਾਵੇਗਾ। ਤੇ ਮੂਸੇਵਾਲੇ ਦਾ ਇਹ ਗਾਣਾ ਪਹਿਲਾਂ ਵਾਂਗ ਸੱਤ ਤਰੀਕ ਨੂੰ ਰਿਲੀਜ਼ ਹੋਣ ਦੇ ਚਾਂਸ ਨੇ ਤੇ ਗਾਣੇ ਦਾ ਪੋਸਟਰ ਵੀ ਰਿਲੀਜ਼ ਹੋ ਗਿਆ ਹੈ। ਤੇ ਸਿੱਧੂ ਦਾ ਇਹ ਗਾਣਾ ਵੀ ਸੱਤ ਤਰੀਕ ਨੂੰ ਹੀ ਸਿੱਧੂ ਦੀ ਟੀਮ ਵੱਲੋਂ ਰਿਲੀਜ਼ ਕਰ ਦਿੱਤਾ ਜਾਵੇਗਾ। ਦੋਸਤੋ, ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦੀ ਉਡੀਕ ਕਰ ਰਹੇ ਹੋ ਤਾਂ ਸਾਨੂੰ ਨੀਚੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।